ਆਮ ਲੋਕਾਂ ਦੀਆਂ ਜੇਬਾਂ ਹੋਣਗੀਆਂ ਢਿੱਲੀਆਂ,ਤੇਲ ਦੇ ਸਿੱਧਾ ਏਨੇ ਰੁਪਏ ਵਧੇ ਰੇਟ। ਦੇਖੋ ਅੱਜ ਤੋਂ ਪੈਟਰੋਲ ਡੀਜ਼ਲ ਦੀਆਂ ਤਾਜ਼ਾ ਕੀਮਤਾਂ। ਸਰਕਾਰ ਨੇ ਜਨਤਾ ਨੂੰ ਇੱਕ ਵੱਡਾ ਝਟਕਾ ਦਿੰਦੇ ਹੋਏ ਡੀਜ਼ਲ ਤੇ ਵਿਕਰੀ ਕਰ 3% ਤੱਕ ਵਧਾ ਦਿੱਤੀ ਹੈ। ਇਸ ਦੇ ਨਾਲ ਹੀ ਉੱਥੇ ਡੀਜ਼ਲ ਦੇ ਰੇਟ ਦੇ ਵਿੱਚ 2 ਰੁਪਏ ਦਾ ਵਾਧਾ ਹੋ ਗਿਆ ਹੈ। ਇਹ 1 ਅਪ੍ਰੈਲ ਯਾਨੀ ਕਿ ਅੱਜ ਤੋਂ ਪ੍ਰਭਾਵੀ ਹੋ ਗਿਆ ਹੈ। ਰਾਜ ਸਰਕਾਰ ਦੇ ਨੋਟੀਫਿਕੇਸ਼ਨ ਮੁਤਾਬਕ ਡੀਜ਼ਲ ਤੇ ਕਰਨਾਟਕ ਸੇਲਸ ਟੈਕਸ 18.4% ਤੋਂ ਵਧਾ ਕੇ 21.17% ਕਰ ਦਿੱਤਾ ਗਿਆ ਹੈ। ਕਰਨਾਟਕ ਵਿੱਚ ਇਸ ਤੋਂ ਪਹਿਲਾਂ ਡੀਜ਼ਲ ਦੀ ਕੀਮਤ 88.99 ਰੁਪਏ ਯਾਨੀ ਕਿ 99 ਰੁਪਏ ਪ੍ਰਤੀ ਲੀਟਰ ਸੀ, ਜਦਕਿ ਪੈਟਰੋਲ 102.99 ਰੁਪਏ ਪ੍ਰਤੀ ਲੀਟਰ ਸੀ। ਆਖਿਰਕਾਰ ਕਰਨਾਟਕ ਪੈਟਰੋਲੀਅਮ ਡੀਜ਼ਲ ਐਸੋਸੀਏਸ਼ਨ ਨੇ ਕਿਹਾ ਕਿ ਡੀਜ਼ਲ ਦੇ ਰੇਟ ਲਗਭਗ 2 ਰੁਪਏ ਤੱਕ ਦਾ ਵਾਧਾ ਕੀਤਾ ਗਿਆ ਹੈ। ਇੱਕ ਅਧਿਕਾਰਿਕ ਬਿਆਨ ਵਿੱਚ ਦੱਸਿਆ ਗਿਆ ਕਿ 4 ਨਵੰਬਰ 2021 ਤੋਂ ਪਹਿਲਾਂ ਕਰਨਾਟਕ ਵਿੱਚ ਡੀਜ਼ਲ ਤੇ ਵਿਕਰੀ ਕਰ ਦੀ ਦਰ 24% ਸੀ ਅਤੇ ਪ੍ਰਤੀ ਲੀਟਰ ਵਿਕਰੀ ਕੀਮਤ 92.03 ਪੈਸੇ ਸੀ। ਪਿਛਲੇ ਸਾਲ 15 ਜੂਨ ਨੂੰ ਕਰਨਾਟਕ ਸਰਕਾਰ ਨੇ ਡੀਜ਼ਲ ਤੇ ਕਰ ਦੀ ਦਰ ਘਟਾ ਕੇ 18.44% ਕਰਨ ਦੀ ਨੋਟੀਫਿਕੇਸ਼ਨ ਜਾਰੀ ਕੀਤੀ ਸੀ। ਬਿਆਨ ਦੇ ਮੁਤਾਬਕ ਕੰਪੀਟੈਂਟ ਅਥਾਰਟੀ ਦੀ ਮਨਜ਼ੂਰੀ ਤੋਂ ਬਾਅਦ 1 ਅਪ੍ਰੈਲ ਯਾਨੀ ਕਿ ਅੱਜ 2025 ਤੋਂ ਡੀਜ਼ਲ ਤੇ ਵਿਕਰੀ ਕਰ ਦੀ ਦਰ ਵਧਾ ਕੇ 21.17% ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਪ੍ਰਤੀ ਲੀਟਰ 2 ਰੁਪਏ ਦੀ ਬੜ੍ਹੋਤਰੀ ਹੋਵੇਗੀ, ਜਿਸ ਨਾਲ ਵਿਕਰੀ ਕੀਮਤ 91.02 ਪੈਸੇ ਹੋ ਜਾਵੇਗੀ। ਹਾਲਾਂਕਿ ਇਸ ਵਾਧੇ ਦੇ ਬਾਅਦ ਵੀ ਰਾਜ ਵਿੱਚ ਸੰਸ਼ੋਧਿਤ ਵਿਕਰੀ ਕੀਮਤ ਗੁਆਂਢੀ ਰਾਜਾਂ ਦੇ ਮੁਕਾਬਲੇ ਘੱਟ ਰਹੇਗੀ। ਅੱਗੇ ਬਿਆਨ ਵਿੱਚ ਕਿਹਾ ਗਿਆ ਕਿ 31 ਮਾਰਚ 2025 ਤੱਕ ਬੈਂਗਲੁਰੂ ਵਿੱਚ ਡੀਜ਼ਲ ਦੀ ਕੀਮਤ 99 ਰੁਪਏ, ਜਦਕਿ ਹਸੁਰ ਵਿੱਚ ਇਹ 94.42 ਪੈਸੇ, ਕਾਸਰਗੋਡ ਵਿੱਚ 95.66 ਰੁਪਏ। ਤੇ ਇਸ ਦੇ ਨਾਲ ਹੀ ਇੱਥੇ ਕੇਂਦਰੀ ਮੰਤਰੀ HD Kumaraswamy ਨੇ ਮੰਗਲਵਾਰ ਨੂੰ ਕਰਨਾਟਕ ਦੀ ਸਿੱਧਰਮਈਆ ਸਰਕਾਰ ਤੇ ਮੁੱਲ ਵਾਧਾ ਦਾਨਵ ਬਣਨ ਦਾ ਆਰੋਪ ਲਗਾਇਆ ਸੀ ਅਤੇ ਕਿਹਾ ਕਿ ਉਹ ਸਰਕਾਰ ਦਾ ਖੂਨ ਚੂਸ ਰਹੀ ਹੈ। ਮੀਡੀਆ ਲਈ ਜਾਰੀ ਕੀਤੇ ਬਿਆਨ ਵਿੱਚ ਉਹਨਾਂ ਕਿਹਾ ਕਿ ਅੱਜ ਤੋਂ ਕਾਂਗਰਸ ਕੰਪਨੀ ਦੀ ਸਰਕਾਰ ਕੂੜੇ ਤੇ ਵੀ ਉਪਕਰ ਲਗਾ ਰਹੀ ਹੈ, ਉਹ ਲੋਕਾਂ ਦਾ ਖੂਨ ਚੂਸ ਰਹੀ ਹੈ। ਉਹਨਾਂ ਰਾਜ ਸਰਕਾਰ ਤੇ ਧੋਖਾ ਦੇਣ ਅਤੇ ਲਗਾਤਾਰ ਕੀਮਤਾਂ ਵਧਾਉਣ ਦਾ ਆਰੋਪ ਲਾਇਆ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।